भाइयों, ये है पंजाब का खतरनाक ऑसम रोड भाई, ये देखो। ਸੋ ਤਕਰੀਬਨ 10 ਕਿਲੋਮੀਟਰ ਖੱਡ ਦੇ ਵਿੱਚ ਚੱਲਣ ਤੋਂ ਬਾਅਦ ਸਾਨੂੰ ਇੱਕ ਲੋਕੇਸ਼ਨ ਮਿਲੀ ਹੈ ਜੀ, ਬਹੁਤ ਔਖੀ। ਸੋ ਲਓ ਵੀ ਮਿੱਤਰੋ, ਕੁਛ ਇਦਾਂ ਦੀ ਗੱਡੀ ਲੱਗ ਰਹੀ ਹੈ ਆਪਣੀ। ਇਹ ਹੈ ਜੀ ਆਪਣੇ ਪਰਦੇ। ਸੋ ਲਓ ਜੀ, ਤਲਵੀਰ ਭਾਜੀ ਬਣਾ ਰਹੇ ਆ ਚੀਜ਼ ਚਿੱਲੀ।
ਆਪਾਂ ਬਸ ਘੱਟ ਭੁੰਨੀਆਂ ਹੀ ਆ। ਦੋਸਤੋ, ਆਪਾਂ bonfire ਇਹ ਚੀਲ ਦੇ ਦਰਖਤ ਹੈ ਦੋਸਤੋ।
ਓ ਇਹ ਅਗਨੀ ਦੇ ਮਿਕਸ ਕਰ ਦਿੱਤਾ ਹੈ। ਨਾਲ ਆਪਾਂ ਜਿਹੜੇ ਆਪਣੇ ਸੀਕ੍ਰੇਟ ਮਸਾਲੇ ਆ ਚਿੰਗ ਚੌਂਗ ਦੇ, ਉਹ ਵੀ ਪਾ ਤੇ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਬਹੁਤ ਹੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਹੁਸ਼ਿਆਰਪੁਰ ਵਿੱਚ ਇੱਕ ਕੂਕਾਨੇਟ ਜਗ੍ਹਾ ਪੈਂਦੀ ਹੈ ਜੀ। ਪੂਰਾ ਫੋਰੈਸਟ ਏਰੀਆ ਜਿਹੜਾ ਜੀ ਤਕਰੀਬਨ ਕੁਝ ਪਿੱਛੋਂ ਕੁਝ 5-7 ਕਿਲੋਮੀਟਰ ਤੋਂ ਇਸ ਜੰਗਲ ਦੇ ਵਿੱਚ ਵੜੇ ਹੋਏ ਆ। ਇੰਨਾ ਜ਼ਬਰਦਸਤ ਆ ਨਾ, ਇੰਨਾ ਸੰਘਣਾ ਜੰਗਲ ਆ। ਬਾਹਰ ਦੇਖੋ ਜੀ। खतरनाक एडवेंचर रोड भाई, पूरा खाई के अंदर से जा रहे हैं भाई, मजेदार, भयंकर, डरावना। ये देखो। पंजाब का खतरनाक रोड, पंजाब का सबसे ज्यादा खतरनाक रोड है भाई। इस रोड के ऊपर पूरा वाटर क्रॉसिंग जबरदस्त। ये देखो, आ रही है भाजी की थार। क्यों है कि नहीं पंजाब ਦਾ ਨੰਬਰ 1 ਰੋਡ? ਬਹੁਤ ਬਹੁਤ ਜ਼ਬਰਦਸਤ ਯਾਰ, ਵਾਟਰ ਕ੍ਰਾਸਿੰਗ ਜ਼ਬਰਦਸਤ। भाइयों, ये है पंजाब का खतरनाक ऑसम रोड भाई, ये देखो।
ਸੋ ਤਕਰੀਬਨ 10 ਕਿਲੋਮੀਟਰ ਖੱਡ ਦੇ ਵਿੱਚ ਚੱਲਣ ਤੋਂ ਬਾਅਦ ਸਾਨੂੰ ਇੱਕ ਲੋਕੇਸ਼ਨ ਮਿਲੀ ਹੈ ਜੀ, ਬਹੁਤ ਔਖੀ, ਔਰ ਆਲੇ ਦੁਆਲੇ ਤੁਸੀਂ ਹਨੇਰਾ ਦੇਖ ਸਕਦੇ ਹੋ, ਕੁਛ ਵੀ ਦਿਖਾਈ ਨਹੀਂ ਦੇ ਰਿਹਾ ਔਰ ਸਾਰਾ ਹਿਲਸ ਏਰੀਆ ਹੈ ਪੂਰਾ ਨਾ, मतलब पैक एरिया है, मतलब यहाँ पे जानवरों का खतरा 99% है। तो जानवरों को इग्नोर करते हुए यहाँ पे भाई साहब करेंगे हम bonfire। और ये है भाजी तलवीर की गाड़ी खड़ी है ਔਰ ਇੱਥੇ ਖੜੀ ਆਪਣੀ ਗੱਡੀ, ਤੇ ਇਹ ਹੈਗਾ ਸਾਰਾ ਫੋਰੈਸਟ ਏਰੀਆ। ਸੋ ਦੇਖਦੇ ਹਾਂ ਆਪਾਂ ਕੀ ਕਰਨਾ, ਕੀ ਬਣਾਉਣਾ, ਕੀ ਖਾਣਾ। ਤਾਂ ਸਭ ਤੋਂ ਪਹਿਲਾਂ ਆਪਾਂ ਆਪਣੀ ਗੱਡੀ ਨੂੰ ਸੈੱਟ ਕਰਾਂਗੇ ਤੇ ਨਾਲ bonfire ਦਾ ਜਿਹੜਾ ਜੁਗਾੜ ਕਰਾਂਗੇ। ਆਪਾਂ ਹੁਣ ਥੋੜ੍ਹੀਆਂ ਜਿਹੀਆਂ ਲੱਕੜਾਂ ਵੱਢ ਲਈਏ ਥੋੜ੍ਹੀਆਂ ਜਿਹੀਆਂ, ਕੁਛ ਲੱਕੜਾਂ ਲੈ ਕੇ ਆਏ ਆ, ਕੁਛ ਜਿਹੜਾ ਨਾ ਘਾਹ ਫੂਸ ਜਿਹਾ ਜਿਹੜੀਆਂ ਇਹ ਵਾਲੀ ਸੁੱਕੀਆਂ, ਇਹਨਾਂ ਨੂੰ ਅੱਗ ਜਲਦੀ ਪੈ ਜਾਣੀ ਆ। ਕੁਛ ਇਹ ਬੰਨ ਲੈਣੀਆਂ ਆਪਾਂ, ਵੱਢ ਲੈਣੀਆਂ, ਤੇ ਲਾਈਟ ਜਿਹੜੀ ਆਪਾਂ ਆਪਣੀ ਗੱਡੀ ਵਿੱਚ ਲਾ ਲਈ ਆ ਤੇ ਇੱਥੇ ਕਰਾਂਗੇ bonfire। ਲਓ ਵੀ ਮਿੱਤਰੋ, ਕੁਛ ਇਦਾਂ ਦੀ ਗੱਡੀ ਲੱਗ ਰਹੀ ਆ ਆਪਣੀ। ਇਹ ਹੈ ਜੀ ਆਪਣੇ ਪਰਦੇ ਸਾਈਡਾਂ ਦੇ, ਇਹ ਅੰਡਰ ਕੰਸਟਰਕਸ਼ਨ ਆ, ਇਹ ਹਲੇ ਲਾਉਣੇ ਆ, ਰੈਡੀ ਹੋ ਚੁੱਕੇ ਨੇ, ਸਿਰਫ ਆਪਾਂ ਲਾਏ ਨਹੀਂ ਹੈਗੇ। ਟਾਈਮ ਇੱਦਾਂ ਪਏ ਆ, ਜੇ ਇਹਦੇ 'ਚ ਕੱਲ੍ਹ ਨੂੰ ਕੋਈ ਬੰਦਾ ਮਿਲੇ ਤਾਂ ਆਪਾਂ ਲਵਾਵਾਂਗੇ। ਸੋ ਇਹ ਆਪਾਂ ਇਹ ਪਲਾਈ ਇੱਧਰ ਨੂੰ ਕਰਾਂਗੇ ਤਾਂ ਆਪਣਾ ਬੈੱਡ ਬਣ ਜਾਣਾ। ਤੇ ਹੁਣ ਇਹ ਮੇਰੇ ਕੱਪ ਕਿੱਦਾਂ ਲੱਗਾ ਮੈਨੂੰ ਵੀ ਦੱਸਿਓ। ਤੇ ਹੁਣ ਆਲੇ ਦੁਆਲੇ ਹੈਗਾ ਹਨੇਰਾ, ਮੈਂ ਲੱਗਾ ਕਰਨ ਇੱਥੇ bonfire। ਇਹ ਦੇਖੋ ਲੱਕੜਾਂ ਆਪਣੀਆਂ ਇਕੱਠੀਆਂ ਹੋ ਚੁੱਕੀਆਂ। ਇੱਥੇ ਇੱਕ ਦਰਖਤ ਟੁੱਟਾ ਪਿਆ ਸੀ, ਉਹਦੀਆਂ ਲੱਕੜਾਂ ਜਿਹੜੀਆਂ ਸਾਰੀਆਂ ਵੱਢ ਲਈਆਂ ਆਪਾਂ, ਤੇ ਆਲੇ ਦੁਆਲੇ ਪੂਰਾ ਹਨੇਰਾ ਹੀ ਹਨੇਰਾ ਆ।
ਦੋਸਤੋ, ਆਪਾਂ bonfire ਦੀ ਤਿਆਰੀ ਕਰ ਰਹੇ ਹਾਂ ਜੀ।
ਹੇ ਅਗਨੀਦੇਵ, ਜੰਗਲ ਮੇਂ ਮੰਗਲ ਕਰੋ, ਹੇ ਅਗਨੀਦੇਵ।
ਇਹ ਚੀਲ ਦੇ ਦਰਖਤ ਹੈ ਦੋਸਤੋ ਇੱਧਰ। ਫਿਰ ਦੂਜਾ ਲਾਇਆ ਵਾ ਟਾਈਮ ਲੈਪਸ।
ਮਿਊਜ਼ਿਕ ਹੀ ਲਾਉਣਾ ਉੱਤੇ ਤਾਂ।
बर्तन का। सो ये हमारी किचन, ये लीजिए, ऐसा कुछ सेटअप लग रहा है आज हमारा इन घने जंगलों में विद bonfire। ਲਓ ਜੀ, ਤਲਵੀਰ ਭਾਜੀ ਬਣਾ ਰਹੇ ਆ ਚੀਜ਼ ਚਿੱਲੀ। ਲਓ ਜੀ, ਹਲਕਾ ਹਲਕਾ ਇਹਨੂੰ ਬਰਾਊਨਿਸ਼ ਕਰਾਂਗੇ ਤੇ ਬਾਅਦ ਵਿੱਚ ਇਹਦੇ ਵਿੱਚ ਸਾਰੀਆਂ ਜਿਹੜੀਆਂ ਵੈਜਸ ਕੱਟੀਆਂ, ਦੇਖੋ ਕਿੰਨੀਆਂ ਫਾਈਨ ਚੌਪ ਕੀਤੀ ਭਾਈ ਨੇ, ਕਟਿੰਗ ਦੇਖੋ।
ਇਹ ਸਾਰੀ ਮਿਕਸ ਹੈ, ਪਿਆਜ਼, ਕੈਪਸੀਕਮ ਤੇ ਗਾਜਰ।
ਤੇ ਇਹ ਜਿਹੜਾ ਹਾਂ ਭਾਜੀ ਦਾ ਸਾਰਾ ਮਸਾਲਿਆਂ ਦਾ ਪਟਾਰਾ। ਤੇ ਇਹ ਹੋ ਰਿਹਾ ਜੀ ਸਾਡਾ ਪਨੀਰ ਫਰਾਈ, ਇਹਨੂੰ ਕਰਾਂਗੇ ਸ਼ੈਲੋ ਫਰਾਈ ਤੇ ਨਾਲ ਨਾਲ ਅਸੀਂ ਇੰਜੋਏ ਕਰ ਰਹੇ ਸਾਡੀ ਬੋਨਫਾਇਰ।
ਘੱਟ ਭੁੰਨੀਆਂ ਹੀ ਆ।
ਲਓ ਜੀ, ਇਹਦੇ ਵਿੱਚ ਪਾਤੇ ਭਾਈ ਨੇ ਸੀਕ੍ਰੇਟ ਮਸਾਲੇ ਪਾਣੀ ਵਿੱਚ ਘੋਲ ਕੇ। ਵੈਜਸ ਆਪਣੀਆਂ ਜਿਹੜੀਆਂ ਹਲਕੀਆਂ ਹਲਕੀਆਂ ਫਰਾਈ ਹੋ ਚੁੱਕੀਆਂ ਆ ਤੇ ਪਨੀਰ ਵੀ ਆਪਣਾ ਆਲਰੇਡੀ ਫਰਾਈ ਆ। ਹੁਣ ਮਿਕਸ ਕਰਾਂਗੇ, ਇਹ ਬਣ ਜਾਣਾ ਆਪਣਾ ਪਨੀਰ ਚਿੱਲੀ, ਜਿਹਨੂੰ ਕਹਿੰਦੇ ਆਪਾਂ ਚੀਜ਼ ਚਿੱਲੀ ਗਲੇਜੀ ਚ।
ਇਹਦੇ ਵਿੱਚ ਆਪਾਂ ਚਿੰਗ ਚਾਈਨੀਜ਼ ਪਨੀਰ ਮਸਾਲਾ ਪਾਤਾ ਜੀ।
ਚਿੰਗ ਚੌਂਗ, ਪਤਾ ਨਹੀਂ ਕਿਹੜੇ ਚਿੰਗ ਚਾਈਨੀਜ਼ ਪਾਤਾ ਤੇ ਚਿੰਗ ਚੌਂਗ, ਚਿੰਗ ਚੌਂਗ ਪਾਤਾ ਮਸਾਲਾ, ਚਿੰਗ ਚੌਂਗ।
ਚਿੰਗ ਚਾਈਨੀਜ਼ ਪਾਤਾ ਆਪਾਂ।
ਅੱਛਾ, ਇਹ ਰੈਡੀਮੇਡ ਹੀ ਆ ਨਾ ਮਸਾਲਾ, ਵਿੱਚ ਪਾਣੀ ਮਾਂਗ ਦਿੰਦੇ।
ਇਹ ਆਪਾਂ ਰੱਖਣਾ ਵੀ ਇਹਨੂੰ ਡਰਾਈ ਹੈ, ਸੁੱਕਾ ਹੀ,
ਹਾਂ, ਡਰਾਈ ਚੀਜ਼ ਚਿੱਲੀ, Yes, very good.
ਠੀਕ ਹੈ ਨਾ।
Paneer mix ਕਰ ਦਿੱਤਾ ਹੈ, ਨਾਲ ਆਪਾਂ ਜਿਹੜੇ ਆਪਣੇ ਸੀਕ੍ਰੇਟ ਮਸਾਲੇ ਆ ਚਿੰਗ ਚੌਂਗ ਦੇ, ਉਹ ਵੀ ਪਾਤੇ ਆ। ਤੇ ਬਸ ਹਲਕਾ ਹਲਕਾ ਇਹਨੂੰ ਗਰਮ ਕਰਕੇ ਤੇ ਖਾਈਏ ਤੇ ਗੱਡੀ 'ਚ ਵੜੀਏ, ਕਿਉਂਕਿ ਅਨਨੋਨ ਏਰੀਆ ਆ, ਅਨਸਸਪੈਕਟਡ ਕੀ ਕਹਿ ਸਕਦੇ ਆ, ਅਨਆਇਡੈਂਟੀਫਾਈਡ ਏਰੀਆ ਆ, ਕਿਉਂਕਿ ਸਾਨੂੰ ਪਤਾ ਨਹੀਂ ਆਲੇ ਦੁਆਲੇ ਤੇ ਕੋਈ ਜਾਨਵਰ ਵੀ ਨਾ ਹੋਵੇ।
ਅਨਆਇਡੈਂਟੀਫਾਈ।
ਅਸੀਂ ਇੱਧਰ ਪਨੀਰ ਖਾਈਏ ਤਾਂ ਉਹ ਆਪਣਾ ਪਨੀਰ ਖਾ ਕੇ ਤਾਂ ਹੋ ਜਾਵੇ, ਹਨਾ, ਕਿਉਂਕਿ ਇੱਥੇ ਤਾਂ ਨੈਟਵਰਕ ਵੀ ਹੈ ਨਹੀਂ ਬਾਈ।
ਦੇਖੋ, ਚਾਰੇ ਪਾਸੇ ਹਨੇਰਾ ਹੀ ਹਨੇਰਾ ਹੈ, ਕੁਝ ਨਹੀਂ ਦਿਖ ਰਿਹਾ।
ਪਰ ਮਜ਼ਾ ਆ ਰਿਹਾ ਇਦਾਂ ਦੇ ਅਨਆਇਡੈਂਟੀਫਾਈ ਏਰੀਆ 'ਚ ਵੀ camping ਕਰਨ, ਨਜ਼ਾਰੇ ਜਿਹੇ ਆ ਰਹੇ ਕੋਈ।
ਕੋਈ ਡਿਸਟਰਬ ਕਰਨੇ ਵਾਲਾ ਹੈ ਨਹੀਂ ਸਾਨੂੰ ਇੱਥੇ। ਕਿੱਦਾਂ ਦਾ ਬਣਿਆ? ਵਧੀਆ।
Welcome guys, welcome from Kukanet, Punjab ਦੇ ਜੰਗਲਾਂ 'ਚ। ਤੇ ਅੱਜ ਦੀ camping ਬਹੁਤ ਮਸਤ ਹੋਈ, ਪਰ ਅਨਨੋਨ ਏਰੀਆ ਸੀਗਾ ਤੇ ਫਿਰ ਵੀ ਚਲੋ ਹੁਣ ਇੰਨਾ ਚਿਰ ਹੋ ਗਿਆ camping ਕਰਦੇ ਹੋਏ ਤੇ ਵਧੀਆ ਐਕਸਪੀਰੀਅੰਸ ਹੋ ਗਿਆ। ਹੁਣ ਆਪਾਂ ਆਪਣੀ ਆਪਣੀ ਗੱਡੀ 'ਚ ਵੜ ਗਏ ਹਾਂ। ਸਵੇਰ ਨੂੰ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਦਾ ਵਿਊ ਤੇ ਮਿਲਦੇ ਹਾਂ, ਵੀਡੀਓ 'ਚ ਬਣੇ ਰਹੋ। Good night, bye bye.